ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਆ ਗਈ ਹਾਂ ਮੈਂ ਜੀ ਨਿਊ ਵਲੋਗ ਲੈ ਕੇ ਤੁਹਾਡੇ ਸਾਰਿਆਂ ਦੇ ਲਈ। ਤੇ ਮੇਰੇ ਇੱਕ ਸਬਸਕ੍ਰਾਈਬਰ ਨੇ ਕੱਲ ਮੇਰੀ ਵੀਡੀਓਜ਼ ਤੇ ਕਮੈਂਟ ਕੀਤਾ ਸੀ, ਉਹ ਪੁੱਛ ਰਹੇ ਸੀ ਕਿ ਤੁਸੀਂ ਇੱਕ ਵੀਡੀਓਜ਼ ਬਣਾਓ ਜਿਸ ਵਿੱਚ ਤੁਸੀਂ ਨਾ ਵਿਸਾਖੀ ਦੇ ਨਾਲ ਚੱਲੋ। ਤੇ ਮੈਂ ਅੱਜ ਇਹੀ ਤੁਹਾਨੂੰ ਦੱਸਣ ਵਾਸਤੇ ਵੀਡੀਓਜ਼ ਬਣਾ ਰਹੀ ਹਾਂ ਕਿ ਮੈਂ ਵਿਸਾਖੀ ਦੇ ਨਾਲ ਬਿਲਕੁਲ ਨਹੀਂ ਚੱਲ ਸਕਦੀ ਹਾਂ, ਕਿਉਂਕਿ ਮੇਰਾ ਪ੍ਰੋਬਲਮ ਹੈ ਵਿਸਾਖੀ ਦੇ ਨਾਲ ਚੱਲਣਾ, ਤੇ ਉਹਨੂੰ ਆਂਦਾ ਹੈ ਕਿ ਜੋ ਚੱਲਦਾ ਹੋਵੇ, ਤੇ ਮੈਂ ਨਹੀਂ ਚੱਲ ਸਕਦੀ। ਉਹ ਇਸ ਲਈ ਨਹੀਂ ਚੱਲ ਸਕਦੀ ਕਿਉਂਕਿ ਸ਼ੁਰੂ ਤੋਂ ਹੀ ਪਹਿਲਾਂ ਤੇ ਮੈਂ ਚੱਲਦੀ ਹੀ ਨਹੀਂ ਸੀ, ਬਿਲਕੁਲ ਹੀ ਨਹੀਂ ਮੇਰਾ ਚੱਲਣਾ ਹੁੰਦਾ। ਤਾਂ ਉਸ ਤੋਂ ਬਾਅਦ ਜੀ ਮੈਂ ਆਪਰੇਸ਼ਨ ਕਰਵਾ ਲਿਆ, ਜਿੱਦਾਂ ਕਿ ਮੈਂ ਤੁਹਾਨੂੰ ਆਪਣੀ ਵੀਡੀਓ ਵਿੱਚ ਦੱਸਿਆ ਹੈ ਕਿ ਮੇਰਾ ਰਿੰਗ ਆਪਰੇਸ਼ਨ ਹੋ ਗਿਆ ਸੀ, ਤੇ ਜਿਸ ਕਰਕੇ ਮੇਰਾ ਜਿਹੜਾ ਪੈਰ ਹੈਗਾ ਵਾ ਤੇ ਜਿਹੜੀ ਮੇਰੀ ਲੱਤ ਹੈਗੀ ਹੈ ਉਹ ਬਿਲਕੁਲ ਹੀ ਖਰਾਬ ਹੋ ਚੁੱਕੇ ਸੀ। ਤੇ ਉਸ ਤੋਂ ਬਾਅਦ ਬਹੁਤ ਟਾਈਮ ਬਾਅਦ ਮੈਂ ਮਤਲਬ ਕਿ wokar ਨਾਲ ਵੀ ਚੱਲਣਾ ਸ਼ੁਰੂ ਕੀਤਾ, ਔਰ ਹੌਲੀ ਹੌਲੀ ਮੈਂ ਨਾ wokar ਨਾਲ ਚੱਲਣਾ ਸਟਾਰਟ ਜਿੱਦਾਂ ਹੀ ਕੀਤਾ, ਤੇ ਹੁਣ ਆਦਤ ਹੋ ਜਾਂਦੀ ਨਾ wokar ਨਾਲ ਚੱਲਣ ਦੀ, ਤੇ ਹੁਣ ਮੈਂ wokar ਨਾਲ ਹੀ ਚੱਲਦੀ ਹਾਂ। ਪਰ ਵਿਸਾਖੀ ਨਾਲ ਚੱਲਣਾ ਮੇਰੇ ਲਈ ਬਹੁਤ ਹੀ ਮੁਸ਼ਕਿਲ ਹੋਵੇਗਾ, ਪਰ ਮੈਂ ਵਿਸਾਖੀ ਨਾਲ ਚੱਲ ਵੀ ਨਹੀਂ ਸਕਦੀ ਕਿਉਂਕਿ ਮੇਰਾ ਜਿਹੜਾ ਪੈਰ ਹੈ ਬਹੁਤ ਛੋਟਾ ਹੈ, ਉੱਤੇ ਬਿਲਕੁਲ weight ਨਹੀਂ ਆਉਂਦਾ, ਕਿਉਂਕਿ ਉਹ ਮੈਂ ਤੁਹਾਨੂੰ ਦਿਖਾਇਆ ਵੀ ਹੈ, ਉਸ ਵਿੱਚ ਬਿਲਕੁਲ weight ਨਹੀਂ। ਅਗਰ ਉਹ ਵਾਲੇ ਛੋਟੇ ਪੈਰ 'ਚ weight ਵੀ ਹੋਵੇ ਨਾ ਤੇ ਇਨਸਾਨ ਵਿਸਾਖੀ ਨਾਲ ਚੱਲ ਸਕਦਾ ਹੈ। ਔਰ ਵਿਸਾਖੀ ਪਹਿਲੀ ਗੱਲ ਤਾਂ ਮੈਨੂੰ ਫੜਨੀ ਨਹੀਂ ਆਣੀ, ਕਿਉਂਕਿ ਮੈਂ ਕਦੀ ਟਰਾਈ ਕੀਤੀ ਨਹੀਂ ਆ, ਮੈਂ ਕਦੀ ਵੀ ਵਿਸਾਖੀ ਨਾਲ ਨਹੀਂ ਚੱਲੀ। ਸਭ ਤੋਂ ਪਹਿਲਾਂ ਜਿਸ ਚੀਜ਼ ਨਾਲ ਮੈਂ ਚੱਲੀ ਆ ਉਹ ਹੈ wokar ਹੈ, ਤੇ ਉਸ ਦੇ ਨਾਲ ਹੀ ਮੈਂ ਮਤਲਬ ਕਿ ਚੱਲਦੀ ਆ, ਔਰ ਮੈਨੂੰ ਹੁਣ ਮਤਲਬ ਕਿ ਆਸਾਨ ਲੱਗਦਾ ਹੈ wokar ਦੇ ਨਾਲ ਚੱਲਣਾ, ਤੇ ਵਿਸਾਖੀ ਨਾਲ ਤੇ ਮੈਂ ਬਿਲਕੁਲ ਹੀ ਨਹੀਂ ਚੱਲ ਸਕਦੀ। ਤੇ ਅੱਜ ਵਾਲਾ ਵੀਡੀਓਸ ਮੈਂ ਸਿਰਫ ਉਹਨਾਂ ਲਈ ਇਸ ਕਰਕੇ ਬਣਾ ਰਹੀ ਹਾਂ ਕਿਉਂਕਿ ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਤੁਸੀਂ ਨਾ ਵਿਸਾਖੀ ਨਾਲ ਚੱਲੋ ਤੇ ਇੱਕ ਵੀਡੀਓਜ਼ ਬਣਾਓ, ਤੇ ਮੈਂ ਉਹੀ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਵਿਸਾਖੀ ਨਾਲ ਚੱਲਣਾ ਆਂਦਾ ਤੇ ਮੈਂ ਤੁਹਾਡੇ ਲਈ ਜ਼ਰੂਰ ਹੀ ਇੱਕ ਵੀਡੀਓਜ਼ ਬਣਾਉਂਦੀ। ਤੇ ਇਸ ਵਿੱਚ ਇਹੀ ਤੁਹਾਨੂੰ ਦੱਸਣਾ ਦੱਸਣ ਆਈ ਹਾਂ ਮੈਂ ਕਿ ਮੈਂ ਵਿਸਾਖੀ ਨਾਲ ਬਿਲਕੁਲ ਨਹੀਂ ਚੱਲ ਸਕਦੀ, ਮੈਂ wokar ਨਾਲ ਚੱਲ ਸਕਦੀ ਹਾਂ। ਤੇ ਜਾਂ ਫਿਰ ਅਗਰ ਤੁਸੀਂ ਮੈਨੂੰ ਕਹੋ ਤੇ ਸ਼ੂਜ਼ ਨਾਲ, ਸ਼ੂਜ਼ ਨਾਲ ਵੀ ਨਹੀਂ ਚੱਲ ਸਕਦੀ, ਹਾਲਾਂਕਿ ਮੇਰੇ ਕੋਲ ਸ਼ੂਜ਼ ਵੀ ਹੈਗਾ ਹੈ, ਤੇ ਸ਼ੂਜ਼ ਨਾਲ ਵੀ ਮੈਂ ਹੱਥ ਛੱਡ ਕੇ ਨਹੀਂ ਚੱਲ ਸਕਦੀ। ਔਰ ਓਨਲੀ ਓਨਲੀ ਮੈਂ ਬਸ wokar ਨਾਲ ਹੀ ਚੱਲ ਸਕਦੀ ਹਾਂ, ਕਿਉਂਕਿ ਸ਼ੁਰੂ ਤੋਂ ਹੀ ਮੈਨੂੰ wokar ਮਿਲਿਆ ਸੀ ਚੱਲਣ ਲਈ ਤੇ ਮੈਂ wokar ਫੜ ਕੇ ਹੀ ਚੱਲੀ ਹਾਂ। ਤੇ ਅਗਰ ਹੁਣ ਮੈਨੂੰ ਕੋਈ ਮਤਲਬ ਬੋਲੇ ਕਿ ਤੁਸੀਂ ਸ਼ੂਜ਼ ਨਾਲ ਚੱਲੋ ਜਾਂ ਫਿਰ ਤੁਸੀਂ ਵਿਸਾਖੀ ਦੇ ਨਾਲ ਚੱਲੋ, ਤੇ ਉਹ ਮੇਰੇ ਲਈ ਮਤਲਬ ਕਿ ਚੱਲਣ ਦਾ ਮਤਲਬ ਹੈ ਨਹੀਂ ਹੈ, ਤੇ ਉਹਨਾਂ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਸਕਦੀ ਹੈ। ਪਹਿਲੀ ਗੱਲ ਕਿ ਮੈਂ ਵਿਸਾਖੀ ਕਦੀ ਵੀ ਨਹੀਂ ਫੜੀ, ਜਦ ਮੈਂ ਛੋਟੀ ਵੀ ਹੈਗੀ ਸੀ ਨਾ, ਤੇ ਤਦ ਵੀ ਉਹਨਾਂ ਨੇ ਮੇਰੇ ਮੰਮੀ ਮੰਮੀ ਉਹਨਾਂ ਨੇ ਮੈਨੂੰ ਵਿਸਾਖੀ ਨਹੀਂ ਸੀ ਲਾਉਣ ਦਿੱਤੀ, ਤੇ ਉਹਨਾਂ ਨੇ ਕਿਹਾ ਸੀ ਵਿਸਾਖੀ ਨਹੀਂ ਲਾਣੀ, ਇਸ ਤਰ੍ਹਾਂ ਹੀ ਅਗਰ ਚੱਲਣਾ ਵਾ ਤੇ ਇੱਦਾਂ ਹੀ ਚੱਲੇਗੀ, ਯਾਨੀ ਕਿਸੇ ਚੀਜ਼ ਦਾ ਸਹਾਰਾ ਲੈ ਕੇ। ਹਾਲਾਂਕਿ ਵਿਸਾਖੀ ਵੀ ਇੱਕ ਮਤਲਬ ਸਹਾਰਾ ਹੀ ਹੁੰਦਾ ਹੈ, ਪਰ ਮੈਂ ਉਹ ਕਦੀ ਫੜੀ ਵੀ ਨਹੀਂ ਸੀ, ਉਹ ਮੈਨੂੰ ਕਦੀ ਉਹਦੇ ਨਾਲ ਚੱਲਣਾ ਵੀ ਨਹੀਂ ਪਿਆ ਤੇ ਆਦਤ ਵੀ ਨਹੀਂ ਹੈਗੀ ਸੀ ਮੈਨੂੰ।
ਤੇ ਸਭ ਤੋਂ ਪਹਿਲਾਂ ਜੋ ਚੀਜ਼ ਮੈਨੂੰ ਮਿਲੀ ਹੈ, ਉਹ ਹੈ wokar। ਸਭ ਤੋਂ ਪਹਿਲਾਂ ਆਪਰੇਸ਼ਨ ਤੋਂ ਬਾਅਦ ਮੈਨੂੰ wokar ਹੀ ਮਿਲਿਆ ਸੀ ਤੇ wokar ਨਾਲ ਹੀ ਮੈਂ ਚੱਲੀ ਹਾਂ। ਤੇ ਹੁਣ ਅਗਰ ਮਤਲਬ ਮੰਨ ਲਓ ਮੈਨੂੰ ਕੋਈ ਬੋਲੇਗਾ ਵਿਸਾਖੀ ਨਾਲ ਚੱਲਣਾ, ਤੇ ਉਹ ਮੈਂ ਨਹੀਂ ਚੱਲ ਸਕਦੀ, ਕਿਉਂਕਿ ਮੈਨੂੰ ਉਹਦੇ ਨਾਲ ਚੱਲਣਾ ਨਹੀਂ ਆਉਣਾ ਔਰ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੋਏਗਾ, ਕਿਉਂਕਿ ਮੇਰੀ ਲੱਤ ਬਿਲਕੁਲ ਹੀ ਖਰਾਬ ਹੋ ਚੁੱਕੀ ਹੈ। ਜਦ ਕਿ ਮੈਂ ਤੁਹਾਨੂੰ ਮਤਲਬ ਸਾਰਿਆਂ ਨੂੰ ਦਿਖਾਇਆ ਹੋਇਆ ਕਿ ਰਿੰਗ ਆਪਰੇਸ਼ਨ ਤੋਂ ਬਾਅਦ ਨਾ ਮਤਲਬ ਉਹ ਇੱਕ ਲੱਤ ਵਿੱਚ ਬਾਰਾਂ ਤੇਰਾਂ ਆਪਰੇਸ਼ਨ ਹੋਏ ਨੇ, ਘੱਟ ਨਹੀਂ ਹੁੰਦੇ, ਬਾਰਾਂ ਤੇਰਾਂ ਆਪਰੇਸ਼ਨ ਬਹੁਤ ਜ਼ਿਆਦਾ ਹੁੰਦੇ ਨੇ। ਤੇ ਉਸ ਕਰਕੇ ਜੋ ਮੇਰੀ ਲੱਤ ਹੈ ਨਾ, ਉਹ ਬਹੁਤ ਹੀ ਕਹਿੰਦੇ ਆ ਨਾ ਬਹੁਤ ਹੀ ਖਰਾਬ ਹੋ ਚੁੱਕੀ ਹੈ ਔਰ ਸਾਰੀ ਲੱਤ ਵਿੱਚ ਇੰਨੀ ਜ਼ਿਆਦਾ ਦਰਦ ਹੁੰਦੀ ਹੈ, ਬਹੁਤ ਜ਼ਿਆਦਾ ਦਰਦ ਹੁੰਦੀ ਹੈ। ਤੇ ਪੈਰ ਮੇਰਾ ਸੁੱਜਣ ਰਹਿੰਦੀ ਹੈ ਪੈਰ ਵਿੱਚ, ਤੇ ਪੈਰ ਮੇਰਾ ਪ੍ਰੋਪਰ ਜਦੋਂ ਮੈਂ ਜ਼ਮੀਨ ਤੇ ਥੱਲੇ ਲਗਾਉਂਦੀ ਹਾਂ ਨਾ, ਤਦ ਵੀ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ। ਪਰ ਫਿਰ ਵੀ ਚਲੋ ਚੱਲਣਾ ਤਾਂ ਹੈ ਹੀ ਹੈ ਨਾ, ਤੇ ਇਸ ਕਰਕੇ ਮੈਂ wokar ਨਾਲ ਹੀ ਚੱਲਦੀ ਹਾਂ, ਕਿਉਂਕਿ wokar ਨਾਲ ਹੁਣ ਮੇਰੇ ਲਈ ਥੋੜ੍ਹਾ ਜਿਹਾ ਮੈਨੂੰ ਆਸਾਨ ਲੱਗਦਾ ਹੈ। ਪਰ ਜਦੋਂ wokar ਨਾਲ ਵੀ ਜ਼ਿਆਦਾ ਮੇਰੇ ਦਰਦ ਹੁੰਦੀ ਹੈ ਤੇ ਉਹਦੇ ਨਾਲ ਵੀ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ, ਉਸ ਨਾਲ ਵੀ ਮੈਨੂੰ ਚੱਲਣਾ ਪ੍ਰੋਬਲਮ ਹੋ ਜਾਂਦੀ ਕਦੀ ਕਦੀ, ਤਾਂ ਉਹ ਵੀ ਨਹੀਂ ਮੇਰੇ ਕੋਲ ਚੁੱਕਿਆ ਜਾਂਦਾ ਹੈ, ਲੱਗਦਾ ਵੀ ਬਹੁਤ ਭਾਰਾ ਹੋ ਚੁੱਕਾ ਹੈ, ਕਿਉਂਕਿ ਉਹ ਇੱਕ ਲੋਹੇ ਦਾ ਹੈਗਾ ਵਾ ਤੇ ਜਦੋਂ ਉਹਨੂੰ ਚੁੱਕਦੀ ਹਾਂ ਤੇ ਉਹ ਵੀ ਭਾਰਾ ਹੋ ਜਾਂਦਾ। ਤੇ ਲੱਤ ਵਿੱਚ ਦਰਦ ਹੋਣ ਦੇ ਕਾਰਨ ਨਾ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਹ ਚੀਜ਼ ਮੈਂ ਇਸ ਲਈ ਬੋਲ ਰਹੀ ਹਾਂ ਕਿ ਜੋ ਮੇਰੇ ਸਬਸਕ੍ਰਾਈਬਰ ਨੇ ਮੈਨੂੰ ਮੈਸੇਜ ਕੀਤਾ ਹੈ ਕਿ ਤੁਸੀਂ ਵਿਸਾਖੀ ਦੇ ਨਾਲ ਵੀਡੀਓਜ਼ ਬਣਾਓ, ਤੇ ਇਸ ਕਰਕੇ ਮੈਂ ਇਹ ਵੀਡੀਓਜ਼ ਉਹਨਾਂ ਲਈ ਬਣਾ ਰਹੀ ਹਾਂ ਕਿ ਮੈਨੂੰ ਵਿਸਾਖੀ ਨਾਲ ਨਾ ਚੱਲਣਾ ਨਹੀਂ ਆ ਸਕਦਾ, ਕਿਉਂਕਿ ਮੈਂ ਕਦੀ ਵਿਸਾਖੀ ਦੇ ਨਾਲ ਨਹੀਂ ਚੱਲੀ ਔਰ ਨਾ ਹੀ ਕਦੀ ਬਚਪਨ ਵਿੱਚ ਵੀ ਵਿਸਾਖੀ ਨਹੀਂ ਲਈ। ਮੈਂ ਸਿੱਧਾ ਸਿੱਧਾ ਮੈਂ ਆਪਰੇਸ਼ਨ ਤੋਂ ਬਾਅਦ wokar ਨਾਲ ਹੀ ਚੱਲੀ ਹਾਂ ਤੇ wokar ਤੋਂ ਬਗੈਰ ਐਕਚੁਅਲੀ ਮੈਂ ਨਹੀਂ ਚੱਲ ਸਕਦੀ। ਉਹ ਮੈਂ ਸਾਰਿਆਂ ਨੂੰ ਹੀ ਆਪਣੀ ਹਰ ਇੱਕ ਵੀਡੀਓ ਵਿੱਚ ਦੱਸਿਆ ਹੈ, ਕਿਉਂਕਿ ਮੈਂ ਹੱਥ ਛੱਡ ਕੇ ਬਿਲਕੁਲ ਨਹੀਂ ਚੱਲ ਸਕਦੀ। ਮੇਰੀ ਲੱਤ ਦੇ ਵਿੱਚ ਜਿਹੜੀ ਜਾਨ ਹੈਗੀ ਉਹ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਮੈਨੂੰ ਕੁਛ ਉਹ ਪਤਾ ਨਹੀਂ ਲੱਗਦਾ ਕਿ ਉਹ ਲੱਤ ਵਿੱਚ ਮਤਲਬ ਅਗਰ ਉਸਨੂੰ ਥੋੜ੍ਹਾ ਜਿਹਾ ਮਤਲਬ ਕੁਛ ਐਸੇ ਐਸੇ ਕਰ ਲਓ ਤੇ ਪੈਰ ਨੂੰ ਪਤਾ ਨਹੀਂ ਲੱਗਣਾ, ਲੱਤ ਨੂੰ ਹਾਲੇ ਪਤਾ ਲੱਗ ਜਾਂਦਾ ਹੈ, ਪਰ ਫਿਰ ਵੀ ਪੈਰ ਦੀ ਪ੍ਰੋਬਲਮ ਹੈ। ਪੈਰ 'ਚ ਸੂਜਨ ਜਦੋਂ ਆ ਜਾਂਦੀ ਤਾਂ ਫਿਰ ਦਰਦ ਹੁੰਦੀ, ਕਿਉਂਕਿ ਪੈਰ ਦੇ ਨੀਚੇ ਮੇਰਾ ਆਪਰੇਸ਼ਨ ਹੋ ਰੱਖਿਆ ਹੈ ਤੇ ਉਹ ਫਿਰ ਸੂਜਨ ਕਰਕੇ ਬਹੁਤ ਜ਼ਿਆਦਾ ਦਰਦ ਹੋ ਜਾਂਦੀ ਹੈ। ਤੇ ਤੁਸੀਂ ਮੈਨੂੰ ਕਮੈਂਟ ਕੀਤਾ, ਮੈਂ ਬਹੁਤ ਜ਼ਿਆਦਾ ਹੀ ਮੈਨੂੰ ਵਧੀਆ ਲੱਗਾ ਤੇ ਮੈਂ ਇਸ ਕਰਕੇ ਤੁਹਾਡੇ ਲਈ ਵੀਡੀਓਜ਼ ਬਣਾ ਰਹੀ ਹਾਂ, ਕਿਉਂਕਿ ਅਗਰ ਕੋਈ ਸਾਨੂੰ ਕਮੈਂਟ ਕਰੇ ਤੇ ਅਸੀਂ ਉਹਨਾਂ ਲਈ ਵੀਡੀਓ ਨਾ ਬਣਾਈਏ, ਇਹ ਕਿੱਦਾਂ ਹੋ ਸਕਦਾ ਹੈ? ਤੇ ਇਸ ਕਰਕੇ ਮੈਂ ਤੁਹਾਡੇ ਲਈ ਵੀਡੀਓਜ਼ ਬਣਾਈ ਹੈ, ਕਿਉਂਕਿ ਤੁਸੀਂ ਚਾਹੁੰਦੇ ਸੀ ਕਿ ਮੈਂ ਤੁਹਾਡੇ ਲਈ ਵੀਡੀਓਜ਼ ਬਣਾਵਾਂ, ਪਰ ਵਿਸਾਖੀ ਦੇ ਨਾਲ ਨਹੀਂ ਬਣਾ ਪਾਈ, ਕਿਉਂਕਿ ਵਿਸਾਖੀ ਨਾਲ ਮੈਂ ਕਦੀ ਚੱਲੀ ਹੀ ਨਹੀਂ ਆ। ਤੇ ਇਸ ਕਰਕੇ ਮੈਂ ਇਹ ਵੀਡੀਓ ਇਸ ਲਈ ਤੁਹਾਡੇ ਲਈ ਬਣਾ ਰਹੀ ਹਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਮੈਂ ਵਿਸਾਖੀ ਨਾਲ ਨਹੀਂ ਚੱਲ ਸਕਦੀ, wokar ਨਾਲ ਹੀ ਚੱਲ ਸਕਦੀ ਹਾਂ ਮੈਂ। ਤੇ thank you so much ਤੁਹਾਡਾ ਕਿ ਤੁਸੀਂ ਮੈਨੂੰ ਕਮੈਂਟ ਜ਼ਰੂਰ ਕੀਤਾ ਹੈ ਔਰ ਮੈਂ ਤੁਹਾਨੂੰ ਕਮੈਂਟ ਕਮੈਂਟ ਦੇ ਜ਼ਰੀਏ ਮੈਂ ਵੀਡੀਓਜ਼ ਬਣਾ ਕੇ ਤੁਹਾਨੂੰ ਦੱਸ ਰਹੀ ਹਾਂ ਆਪਣੀ ਪ੍ਰੋਬਲਮ। ਇਸ ਦੇ ਲਈ thank you so ਮੱਚ ਤੁਹਾਡਾ। ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਣਾਈ ਹੈ ਔਰ ਇਸ ਵਿੱਚ ਮੈਂ ਤੁਹਾਨੂੰ ਆਪਣੀਆਂ ਪ੍ਰੋਬਲਮ ਸਾਰੀਆਂ ਦੱਸ ਦਿੱਤੀਆਂ ਹੈ ਕਿ ਮੈਂ ਵਿਸਾਖੀ ਦੇ ਨਾਲ ਕਿਉਂ ਨਹੀਂ ਚੱਲ ਸਕਦੀ, ਕਿਉਂਕਿ ਮੇਰੀ ਪ੍ਰੋਬਲਮ ਹੈ, ਵਿਸਾਖੀ ਨਾਲ ਨਹੀਂ ਚੱਲ ਸਕਦੀ ਮੈਂ, ਸਿੱਧਾ ਸਿੱਧਾ ਮੈਂ wokar ਨਾਲ ਹੀ ਚੱਲੀ ਹਾਂ। ਤੇ thank you so ਮੱਚ ਤੁਹਾਡਾ ਕਿ ਤੁਸੀਂ ਮੈਨੂੰ ਸੱਚੀ ਕਮੈਂਟ ਕੀਤਾ ਹੈ ਔਰ ਮੈਨੂੰ ਬਹੁਤ ਵਧੀਆ ਲੱਗਾ ਤੁਹਾਡੇ ਲਈ ਵੀਡੀਓਜ਼ ਬਣਾ ਕੇ। ਤੇ ਐਦਾਂ ਹੀ ਜੋ ਹੀ ਮੇਰੇ ਸਬਸਕ੍ਰਾਈਬਰ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕੁਝ ਪੁੱਛਣਾ ਹੈ, ਮੈਨੂੰ ਕਮੈਂਟ ਕਰੋ ਔਰ ਮੈਂ ਤੁਹਾਡੇ ਲਈ ਸਾਰਿਆਂ ਲਈ ਵੀਡੀਓ ਜ਼ਰੂਰ ਜ਼ਰੂਰ ਬਣਾਵਾਂਗੀ ਔਰ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਵੀਡੀਓ ਵਿੱਚ ਜ਼ਰੂਰ ਦੱਸਾਂਗੀ। ਤੇ ਅੱਜ ਦਾ ਜਿਹੜਾ ਮੇਰਾ ਵਲੋਗ ਹੈ ਬਸ ਇੱਥੋਂ ਤੱਕ ਹੀ ਹੈ ਤੇ ਕੱਲ ਮਿਲਾਂਗੇ ਅਸੀਂ ਆਪਣੇ ਨਿਊ ਵਲੋਗ ਦੇ ਨਾਲ। ਓਕੇ, ਬਾਏ ਦੋਸਤੋ, ਬਾਏ।